ਚੱਲਿਆ ਕਿ ਜਿਹੜੇ ਕੁਲਵਿੰਦਰ ਸਿੰਘ ਹੈ, ਜਿਨ੍ਹਾਂ ਦੇ ਘਰ ਦੇ ਬਾਹਰ ਫਾਇਰਿੰਗ ਹੋਈ ਹੈ, ਉਹਨਾਂ ਦਾ ਹੀ ਰਿਸ਼ਤੇਦਾਰ ਸੀਗਾ ਹਰਮਨਪ੍ਰੀਤ ਸਿੰਘ। ਕਿ ਜਦੋਂ ਇਹ ਸਾਰੀ ਸਾਜ਼ਿਸ਼ ਦਾ ਪਰਦਾਫਾਸ਼ ਹੋਇਆ ਤਾਂ ਪਤਾ ਚੱਲਿਆ ਹੈ ਕਿ ਜਿਹੜੇ ਕੁਲਵਿੰਦਰ ਸਿੰਘ ਨੇ, ਉਹਨਾਂ ਦਾ ਬੇਟਾ ਅਰਸ਼ਦੀਪ ਬਾਹਰ ਆਸਟ੍ਰੇਲੀਆ ਰਹਿੰਦਾ ਹੈ। ਉਸ ਦੇ ਉੱਥੇ ਕੋਈ ਡਿਸਪਿਊਟ ਹੈਗਾ ਇੱਕ ਅਵਰੀਤ ਸਿੰਘ ਨਾਂ ਦੇ ਬੰਦੇ ਨਾਲ ਤੇ ਅਵਰੀਤ ਨੇ ਹੀ ਇਹ ਅਰਸ਼ਦੀਪ ਨਾਲ ਆਪਣੀ ਦੁਸ਼ਮਣੀ ਕੱਢਣ ਲਈ ਫਾਇਰਿੰਗ ਦਾ ਇਨਸੀਡੈਂਟ ਕਰਵਾਇਆ। ਕੁੱਲ ਰਿਕਵਰੀ ਇਸ ਮੁਕੱਦਮੇ 'ਚ ਹਾਲੇ ਤੱਕ ਤਿੰਨ ਦੇਸੀ ਪਿਸਤੌਲ, ਤਿੰਨ ਮੈਗਜ਼ੀਨ, ਇੱਕ ਬੋਲੈਰੋ ਕਾਰ ਅਤੇ ਇੱਕ ਮੋਟਰਸਾਈਕਲ ਦੀ ਹੋ ਚੁੱਕੀ ਹੈ। 4 ਤੇ 5 ਅਗਸਤ ਦੀ ਦਰਮਿਆਨੀ ਰਾਤ ਨੂੰ ਪਿੰਡ ਹਸਨਪੁਰ, ਥਾਣਾ ਸਦਰ ਧੂਰੀ ਦੇ ਵਿੱਚ ਸਾਨੂੰ ਪਤਾ ਚੱਲਿਆ ਕਿ ਇੱਕ ਫਾਇਰਿੰਗ ਦੀ ਘਟਨਾ ਹੋਈ ਹੈ। ਜਦੋਂ ਇੰਟੀਮੇਸ਼ਨ ਮਿਲੀ 5 ਸਵੇਰ ਦੀ ਰਾਤ, 5 ਸਵੇਰ ਨੂੰ, ਤਾਂ ਫਿਰ ਸਾਡੀ ਟੀਮਸ ਨੇ ਤੁਰੰਤ FIR register ਕੀਤੀ 195 ਨੰਬਰ ਥਾਣਾ ਸਦਰ ਧੂਰੀ 'ਚ ਅਤੇ ਇਸ ਦੀ ਤਫਤੀਸ਼ ਸ਼ੁਰੂ ਕੀਤੀ। ਪਤਾ ਚੱਲਿਆ ਕਿ ਜਿਹੜੇ ਕੁਲਵਿੰਦਰ ਸਿੰਘ ਹੈ, ਜਿਨ੍ਹਾਂ ਦੇ ਘਰ ਦੇ ਬਾਹਰ ਫਾਇਰਿੰਗ ਹੋਈ ਹੈ, ਉਹਨਾਂ ਦਾ ਹੀ ਰਿਸ਼ਤੇਦਾਰ ਸੀਗਾ ਹਰਮਨਪ੍ਰੀਤ ਸਿੰਘ, ਜੋ ਪਿੰਡ ਮੂਲੋਵਾਲ ਦਾ ਰਹਿਣ ਵਾਲਾ ਹੈ, ਜਿਸ ਦੀ ਵੀ ਇਸ ਘਟਨਾ ਵਿੱਚ ਸ਼ਮੂਲੀਅਤ ਸੀ। ਜਦੋਂ ਹਰਮਨਪ੍ਰੀਤ ਸਿੰਘ ਨੂੰ ਹਿਰਾਸਤ 'ਚ ਲਿਆ ਗਿਆ ਤੇ ਉਸ ਤੋਂ ਬਾਅਦ ਪਿੱਛੇ ਤਫਤੀਸ਼ ਕੀਤੀ ਗਈ ਤਾਂ ਤਾਰ ਜੁੜੇ, ਪਤਾ ਚੱਲਿਆ ਕਿ ਤਿੰਨ ਦੋਸ਼ੀ ਹੋਰ ਸੀਗੇ, ਤਰਨਵੀਰ ਸਿੰਘ, ਨਿਤਿਸ਼ ਭੱਟੀ ਅਤੇ ਗੁਰਨੂਰ। ਇਹਨਾਂ ਚੋਂ ਦੋ ਸ਼ਹੀਦ ਭਗਤ ਸਿੰਘ ਨਗਰ ਦੇ ਰਹਿਣ ਵਾਲੇ ਸੀ ਤੇ ਇੱਕ ਹੁਸ਼ਿਆਰਪੁਰ ਦੇ। ਇਹ ਫਾਇਰਿੰਗ ਕਰਕੇ ਗਏ ਸੀ ਤੇ ਇਹਨਾਂ ਨੂੰ ਪੁਲਿਸ ਟੀਮ ਨੇ ਅਗਲੇ ਦਿਨ ਕਾਬੂ ਕਰ ਲਿਆ, ਅਰੈਸਟ ਕਰ ਲਿਆ। ਇਹਨਾਂ ਤੋਂ ਵੀ ਜੋ ਰਿਕਵਰੀ ਹੋਈ ਵੈਪਨ ਦੀ, ਉਸ ਦੀ ਫਿਰ ਜਦੋਂ ਬਾਅਦ 'ਚ ਬੈਕਵਰਡ ਲਿੰਕੇਜ ਵਿੱਚ ਹੋਰ ਟੀਮ ਗਈ ਤਾਂ ਪਤਾ ਚੱਲਿਆ ਕਿ ਤਿੰਨ ਹੋਰ ਦੋਸ਼ੀ ਸੀ ਜਿਨ੍ਹਾਂ ਨੇ ਇਹਨਾਂ ਨੂੰ ਉਹ ਵੈਪਨ ਦਿੱਤੇ ਸੀ। ਉਹ ਤਿੰਨੋਂ ਦੋਸ਼ੀ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੇ ਵਸਨੀਕ ਨੇ। ਉਹਨਾਂ ਦਾ ਨਾਮ ਹੈ ਨਵਜੋਤ ਸਿੰਘ, ਹਰਮਨ ਸਿੰਘ ਅਤੇ ਅਮਰਿੰਦਰ ਸਿੰਘ। ਤੇ ਕੁੱਲ ਮਿਲਾ ਕੇ ਜਦੋਂ ਇਹ ਸਾਰੀ ਸਾਜ਼ਿਸ਼ ਦਾ ਪਰਦਾਫਾਸ਼ ਹੋਇਆ ਤਾਂ ਪਤਾ ਚੱਲਿਆ ਹੈ ਕਿ ਜਿਹੜੇ ਕੁਲਵਿੰਦਰ ਸਿੰਘ ਨੇ, ਉਹਨਾਂ ਦਾ ਬੇਟਾ ਅਰਸ਼ਦੀਪ ਬਾਹਰ ਆਸਟ੍ਰੇਲੀਆ ਰਹਿੰਦਾ ਹੈ। ਉਸ ਦੇ ਉੱਥੇ ਕੋਈ ਡਿਸਪਿਊਟ ਹੈਗਾ ਇੱਕ ਅਵਰੀਤ ਸਿੰਘ ਨਾਂ ਦੇ ਬੰਦੇ ਨਾਲ ਤੇ ਅਵਰੀਤ ਨੇ ਹੀ ਇਹ ਅਰਸ਼ਦੀਪ ਨਾਲ ਆਪਣੀ ਦੁਸ਼ਮਣੀ ਕੱਢਣ ਲਈ ਫਾਇਰਿੰਗ ਦਾ ਇਨਸੀਡੈਂਟ ਕਰਵਾਇਆ। ਅਸੀਂ ਇਸ ਦੀ ਪ੍ਰੋਪਰ ਥੋਰੋ ਚੈਕਿੰਗ ਕਰਵਾ ਰਹੇ ਹਾਂ, ਸਾਰੀ ਤਫਤੀਸ਼ ਕਰ ਰਹੇ ਹਾਂ। ਕੁੱਲ ਰਿਕਵਰੀ ਇਸ ਮੁਕੱਦਮੇ 'ਚ ਹਾਲੇ ਤੱਕ ਤਿੰਨ ਦੇਸੀ ਪਿਸਤੌਲ, ਤਿੰਨ ਮੈਗਜ਼ੀਨ, ਇੱਕ ਬੋਲੈਰੋ ਕਾਰ ਅਤੇ ਇੱਕ ਮੋਟਰਸਾਈਕਲ ਦੀ ਹੋ ਚੁੱਕੀ ਹੈ ਤੇ ਹਲੇ ਤਫਤੀਸ਼ ਜਾਰੀ ਹੈ। ਬੇਸਿਕਲੀ ਕੀ ਹੈ ਜੀ, ਇਹਨਾਂ ਦਾ ਡਿਸਪਿਊਟ ਬਾਹਰ ਹੀ ਹੈਗਾ ਆਪਸੀ, ਜੋ ਵੀ ਇਹਨਾਂ ਦੀ ਉੱਥੇ ਡਿਸਪਿਊਟ ਹੈ, ਇਸ ਦੇ ਬਾਰੇ ਅਸੀਂ ਹੋਰ ਡਿਟੇਲਸ ਉਹਨਾਂ ਤੋਂ ਲੈ ਰਹੇ ਹਾਂ, ਜਿਹੜੇ ਮਿਸਟਰ ਕੁਲਵਿੰਦਰ ਸਿੰਘ ਦੇ ਬੇਟੇ ਅਰਸ਼ਦੀਪ ਹੈ, ਉਹਨਾਂ ਤੋਂ ਕਿ ਉੱਥੇ ਇਹਨਾਂ ਦਾ ਕੀ ਇਸ਼ੂ ਹੈਗਾ ਤੇ ਉਸ ਦੇ ਮੈਂ ਕਹਾਂਗਾ ਕਿ ਲਗਾਤਾਰਤਾ ਵਿੱਚ ਹੀ ਉਹਨਾਂ ਤੇ ਪ੍ਰੈਸ਼ਰ ਐਗਜ਼ਰਟ ਕਰਨ ਲਈ ਇਹ ਇੱਥੇ ਵਾਰਦਾਤ ਨੂੰ ਅੰਜਾਮ ਦਿੱਤਾ ਜੀ। ਫਿਲਹਾਲ ਐਜਾ ਨਹੀਂ ਪਤਾ ਚੱਲਿਆ ਹੈ, ਲੇਕਿਨ ਜੋ ਵੀ ਇਹਨਾਂ ਨੇ ਪੂਰੀ ਵਾਰਦਾਤ ਕਰਾਈ ਹੈ ਕਿ ਇੱਕ ਥਾਂ ਤੋਂ ਲੋਕਾਂ ਨੂੰ ਵੈਪਨ ਦਵਾਏ, ਫਿਰ ਦੂਸਰੀ ਥਾਂ ਤੋਂ ਜਿਹੜੇ ਬੰਦੇ ਅਰੇਂਜ ਕੀਤੇ ਜਿਨ੍ਹਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ, ਉਹ ਸਾਰਾ ਮੋਬਿਲਾਈਜੇਸ਼ਨ ਇਹ ਅਵਰੀਤ ਨੇ ਹੀ ਕਰਵਾਈ ਹੈ। ਹੀ ਤੁਸੀਂ ਦੇਖੋਗੇ ਪ੍ਰੈਸ ਨੋਟ ਵੀ ਅਸੀਂ ਮੈਂਸ਼ਨ ਕੀਤਾ ਹੈ ਕਿ ਜਿਹੜੇ ਵੈਪਨ ਵੀ ਦਿੱਤੇ ਹੈ ਔਰ ਜਿਹੜਾ ਵਾਰਦਾਤ ਨੂੰ ਅੰਜਾਮ ਦਿੱਤਾ ਹੈ, ਦੋਵਾਂ ਵਾਸਤੇ ਪੈਸੇ ਦੀ ਪ੍ਰੋਮਿਸ ਨੂੰ ਪਹਿਲਾਂ ਦੱਸਿਆ ਗਿਆ ਸੀਗਾ ਕਿ ਤੁਹਾਨੂੰ ਇਸ ਦੇ ਵਾਸਤੇ ਮੋਟੀ ਰਕਮ ਦਿੱਤੀ ਜਾਊਗੀ।
ਹਥਿਆਰਾਂ ਦੀ ਸਪਲਾਈ ਬਾਰੇ ਸਰ ਕੁਝ ਪਤਾ ਲੱਗਿਆ ਵੀ ਕਿੱਥੋਂ ਇਹ ਹਥਿਆਰ?
ਜੀ ਬਿਲਕੁਲ, ਜਿਹੜੇ ਫਤਿਹਗੜ੍ਹ ਸਾਹਿਬ ਦੇ ਤਿੰਨ ਦੋਸ਼ੀ ਸੀਗੇ, ਜਿਹੜੇ ਨਵਜੋਤ ਸਿੰਘ, ਹਰਮਨ ਤੇ ਅਮਰਿੰਦਰ, ਇਹਨਾਂ ਨੇ ਹੀ ਜਿਹੜੇ ਪਹਿਲਾਂ ਤਿੰਨ ਲੋਕ ਅੰਜਾਮ ਦੇ ਕੇ ਗਏ ਸੀ ਵਾਰਦਾਤ ਨੂੰ, ਉਹਨਾਂ ਨੂੰ ਵੈਪਨ ਸਪਲਾਈ ਕੀਤੇ ਸੀ।